ਇਹਦਾ ਮੇਰਾ ਲੋਨ ਨਿਕਲ ਗਿਆ ਜਦੋਂ ਤੁਸੀਂ ਆ ਟਣਕ ਦੇ ਸਿੱਟਿਆਂ ਦਾ ਗਲਦਸਤਾ ਦਿੱਤਾ ਸਾਲ ਇਹ ਨਹੀਂ ਚ ਕਿਹਾ ਸਾ ਜਿੱਦਣ ਅੰਨ ਦਾ ਤੇ ਦਾ ਸਟਾਸ ਲੈਵਲ ਦਾ ਹੋ ਗਿਆ ਜੇ ਸਰਕਾਰ ਇਸ ਲੈਵਲ ਦਾ ਸਟਾ ਕਰਤਾ ਸਾਦਾ ਸਰਕਾਰ ਕਾਬਜਾ ਬੋਜੂ ਕਿਉਂਕਿ ਅੰਨਦਾਤਾ ਜਿੰਦੇ ਸਾਰਾ ਦੇਸ਼ ਵਾਲਿਆਂ ਹੋਂ ਤੱਕ ਮੇਰਾ ਅੰਨਦਾਤਾ ਮੇਰਾ ਕਿਸਾਨ ਕਦੀ ਭੁੱਖਾ ਵੀ ਮਰਨਾ ਚਾਹੀਦਾ ਇਹਦੇ ਲਈ ਮਿਹਨਤ ਕਰਨੀ ਚਾਹੀਦੀ ਹੈ ਇਹਦੇ ਲਈ ਦੇਮ ਮੰਗਨੇ ਚਾਹੀਦੇ ਆ ਇਹਦੇ ਲਈ 24 ਘੰਟੇ ਬਿਜਲੀ ਵਰਨੀ ਚਾਹੀਦੀ ਆ ਇਹਦੇ ਲਈ 24 ਘੰਟੇ ਬਿਲੀਆ ਧਰਤੀ ਤੇ ਆਉਗੀ ਤੁਸੀਂ ਦੋੜ ਲੱਗੋ ਕਿੱਦਾਂ ਹੁੰਦੀ ਆ ਮੈਂ ਲੈ ਕੇ ਆਉਂਗਾ ਜਿਹੜੀ ਬਿਜਲੀ ਉਹ ਤੁਸੀਂ ਦਾ ਬੰਦ ਨਹੀਂ ਲੰਗਦੀ ਸੱਲ ਲਗਾ ਦੇ ਕੇ ਵੇਖੋ ਤੁਸੀਂ ਕੀ ਬਣਦੇ ਆ ਰਾਦਾ ਸਾਡਾ ਜਿੱਥੇ ਸਾਡਾ ਅੰਦਾਜ਼ ਤਾਂ ਸਾਡੇ ਬੱਚੇ ਬਾਹਰ ਕਿਉਂ ਜਾਣ ਸਾਡੇ ਗੰਨੇ ਦਾ ਰੇਟ ਸਹੀ ਹੋ ਜਾਏ ਸਾਨੂੰ ਐਮਐਸਪੀ ਮਿਲ ਜਾਏ ਸਾਨੂੰ ਸਬਜ਼ੀਆਂ ਦਾ ਰੇਟ ਸਹੀ ਮਿਲ ਜਾਣ ਸਾਡੂ ਦੁੱਧ ਦਾ ਰੇਟ ਸਹੀ ਮਿਲ ਜਾਏ ਤੇ ਸਾਡੇ ਬੱਚੇ ਕੈਨੇਡਾ ਮਿਲ ਕੇ ਕਿਉਂ ਜਾਣ ਦੀ ਉਹ ਇੱਥੇ ਆਪਣੇ ਵਟਨ ਪੈਸੇ ਵਟਨ ਇੱਥੇ ਆਪਣੇ ਰੋਜ਼ਨਾ ਜਾਏ ਕੱਲ ਇਹਦੇ ਨਾਲ ਦੀ ਤਰਤੀ ਕਿੱਥੇ ਆ ਇਹ ਸਭ ਤੋਂ ਤਗੜੀ ਤਰਤੀ ਆ ਜਿੱਥੇ ਆਪਾਂ ਰਹਿੰਦੇ ਹਾਂ ਸੋ ਤੁਸੀਂ ਬਹੁਤ ਵੱਡਾ ਗਲਦਸਤਾ ਦੇ ਕੇ ਇੱਕ ਵੱਡਾ ਜੁਮਿਆਦੀ ਵੀ ਮੈਨੂੰ ਦਿੱਤੀ ਆ ਤੁਹਾਡੀ ਕਿਰਪਾ ਨਾਲ ਜਦੋਂ ਲੋਕ ਸਭਾ ਦਾ ਗੇਟ ਲੰਘੇ ਅਰੇ ਕਮホール ਵੀ ਕਹਦੇ ਹੋ ਜਦੋਂ ਗਏ ਲੋਕ ਸਭਾ ਸਾਰੇ ਅੱਜ ਹੀ ਰੱਖ ਰਹੇ ਨੇ ਨਾਲ ਲੈ ਕੇ ਜਾਊਂਗਾ ਗੇਟ ਤੇ ਉਦੋਂ ਨਾਲ ਲੈ ਕੇ ਜਾਊਂਗਾ ਕਿਹਾ ਮੇਲੇ ਕਿਸਾਨ ਦਾ ਗਲਦਸਤਾ ਇਹ ਕਿਸਾਨ ਦਾ ਗਲਦਸਤਾ ਜਿਹੜਾ ਜਦੋਂ ਉੱਥੇ ਬੋਲਾਂਗੇ ਪੂਰੀ ਦੁਨੀਆ ਦੇ ਪੰਜਾਬੀ ਦੇਖਣਗੇ ਦੇ ਨਾਲਿਆਂ ਲਓ ਤੁਸੀਂ ਖੁਸ਼ ਹੋਗੇ ਜੇ ਤੁਹਾਡਾ ਕੋ ਬੱਚਾ ਜਾ ਕੇ ਤੁਹਾਡੀ ਗੱਲ ਕਰ ਦੇਵੇ ਦੇਖੋ ਕੀ ਬਣਦਾ ਤੁਸੀਂ ਪਹਿਲਾਂ ਅਸੈਂਬਲੀ ਵੀ ਦੇਖਿਆ ਇੱਥੇ ਵੀ ਦੇਖੋਗੇ ਵੱਡਾ ਕੰਮ ਆ ਕਿਉਂਕਿ ਬੜੇ ਬੜੇ ਵੱਡੇ ਲੋਕ ਬੈਠੇ ਹੁੰਦੇ ਉੱਤੇ ਪਰ ਕੋਈ ਨਹੀਂ ਸਾਨੂੰ ਵੀ ਮਾੜਾ ਜੀ ਨੇ ਬਾਬਾ ਬੁੱਢਾ ਸਾਹਿਬ ਸਾਡੇ ਨਾਲ ਆ ਸਰ ਤੋਂ ਵੱਡਾ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਆ ਬਾਬੇ ਬੁੱਢੇ ਤੋਂ ਕੋਈ ਵੱਡਾ ਨਹੀਂ ਬਾਕੀ ਸਭ ਚੀਜ਼ਾਂ ਥੱਲੇ ਆ ਇਸ ਕਰਕੇ ਅਸੀਂ ਉੱਥੇ ਵੀ ਆਪਣੇ ਲੋਕਾਂ ਦੀ ਆਪਣੇ ਕਿਸਾਨਾਂ ਦੀ ਆਪਣੇ ਮਿਹਨਤੀ ਨੌਜਵਾਨਾਂ ਦੀ ਲੜਾਈ ਜਿਹੜੀ ਲੜਾਂਗੇ ਅਜੇ ਅਜ਼ਾਦੀ ਦਰਿਆ ਤੋਂ ਪਾਰ ਤੇ ਪਾਕਿਸਤਾਨ ਦੇ ਕੰਢੇ ਦੇ ਉੱਤੇ ਆਪਣੇ ਪਿਠਵਾਰੇ ਆਪਣੇ ਬੱਚਿਆਂ ਦੇ ਪਿਠਵਾਰੇ ਆਪਣੀ ਖੇਤੀ ਦੇ ਪਿਠਵਾਰੇ ਮੀਟਿੰਗ ਕਰਦੇ ਆਏ ਪਹਿਲਾਂ ਤਾਂ ਜਿੰਨੇ ਤੁਸੀਂ ਇਹਦਾ ਪਿੰਡਾਂ ਵਾਲੇ ਬਦਿਆ ਤੋਂ ਪਾਸ ਜ਼ਮੀਨਾਂ ਵਾਲੇ ਕਿਸਾਨ ਵੀ来ਓ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਸ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਹਿਣੀਆਂ ਬੈਠ ਜਦੋਂ ਭਾਈ ਤੋਂ ਪਹਿਲਾਂ ਜਦੋਂ ਅਸੀਂ ਪਿੰਡ-ਪਿੰਡ ਜਾਂਦੇ ਸੀ ਪੂਰੇ ਪੰਜਾਬ 'ਚ ਕੰਪੇਨ ਕਰਦੇ ਸੀਗੇ ਉਦੋਂ ਵੀ ਮੈਂ ਲੋਕਾਂ ਨੂੰ ਕਹਿੰਦਾ ਸੀ ਕਿ ਯਾਰ ਤੁਸੀਂ ਜੇ ਵੋਟ ਬਉੜੀਆਂ ਤੁਹਾਨੂੰ ਵੋਟ ਦਾ ਅਰਥ ਪਤਾ ਹੋਣਾ ਚਾਹੀਦਾ ਹੈ ਕਿ ਕਿੰਨੀ ਕੀਮਤੀ ਹੈ ਅਸੀਂ ਅਮਰੀਕਾ ਦੇ ਵਿੱਚ ਵੋਟਾਂ ਪੈਂਦੀਆਂ ਦੇਖੀਆਂ ਕੈਨੇਡਾ ਦੇ ਵਿੱਚ ਦੇਖਿਆ ਇੱਕ ਵਾਰ ਮੈਂ ਕੈਨੇਡਾ ਦੇ ਵਿੱਚ ਮੇਰੇ ਇੱਕ ਦੋਸਤ ਚੀਮਾ ਜੀ ਐਮਐਲਏ ਖੜੇ ਉਹਦੇ ਨਾਲ ਮੈਂ ਪਹੁੰਚਾਰ ਕਰਦਾ ਸੀਗਾ ਉੱਥੇ ਜਿਹੜਾ ਉਮੀਦਵਾਰ ਆਉਂਦਾ ਉਹ ਜਦੋਂ ਉਮੀਦਵਾਰ ਆਉਂਦਾ ਮੀਟਿੰਗ ਕਰਦਾ ਉੱਥੇ ਏਦਾਂ ਮੀਟਿੰਗਾਂ ਨਹੀਂ ਹੁੰਦੀਆਂ ਛੋਟੇ ਛੋਟੇ ਹਾਲਾਂ ਦੇ ਵਿੱਚ ਵੱਡੀਆਂ-ਵੱਡੀਆਂ ਮੀਟਿੰਗਾਂ ਹੁੰਦੀਆਂ ਬਗਦੂ ਸਿੱਧੀ ਜੀ ਨੂੰ ਪਤਾ ਇਹਨਾਂ ਦੀ ਫੈਮਿਲੀ ਸਾਰੀ ਉੱਥੇ ਆ ਤੇ ਜਿਹੜਾ ਉਮੀਦਵਾਰ ਆਉਂਦਾ ਉਹ ਸਾਹਮਣੇ ਸਕਰੀਨ ਲਾਉਂਦਾ ਆਪਣੀ ਸਕਰੀਨ ਦੇ ਉੱਤੇ ਉਹ ਕਹਿੰਦਾ ਕਿ ਤੁਹਾਡੇ ਸ਼ਹਿਰ ਦੇ ਐਨੇ ਮੁੱਦੇ ਆ ਜੇ ਤੁਸੀਂ ਮੈਨੂੰ ਚੁਣੋਗੇ ਤੇ ਮੈਂ ਤੁਹਾਡੇ ਮੁੱਦੇ ਜਿਹੜੇ ਹੱਲ ਕਰ ਦੂੰਗਾ ਬਾਲੋ ਨੇ ਕਿਹਾ ਕਿ ਸ਼ਹਿਰ ਦੇ 40 ਮੁੱਦੇ ਨੇ ਮੈਂ ਹੱਲ ਕਰੂੰਗਾ ਉੱਥੇ 4 ਸਾਲ ਉਹ ਬਾਹਰ ਵੋਟਾਂ ਪੈਂਦੀਆਂ ਲੋਕ ਵੋਟਾਂ ਪਾਉਂਦੇ ਆ ਕਾਮਯਾਬ ਹੋ ਜਾਂਦਾ ਬੰਦਾ ਪਰ ਫਿਰ ਦੀਦੋ ਅਗਲੀਆਂ ਵੋਟਾਂ ਆਉਂਦੇ ਉਹੀ ਬੰਦਾ 4 ਸਾਲ ਬਾਅਦ ਆਉਂਦਾ ਉਹ ਆਪਣਾ ਫੇਰ ਉਹੀ ਸਕਰੀਨ ਲਾਉਂਦਾ ਉਹ ਕਹਿੰਦਾ ਵੀ ਮੈਂ ਜਦੋਂ ਤੁਹਾਡੇ ਕੋਲ ਵੋਟਾਂ ਮੰਗਰ ਆਇਆ ਸੀਗਾ ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਡੇ 40 ਮੁੱਦੇ ਆ ਮੈਂ 32 ਹੱਲ ਕਰਤੇ ਪਰ 8 ਨਹੀਂ ਹੱਲ ਹੋਏ ਜਿਹੜੇ 8 ਨਹੀਂ ਹੋਏ ਉਨੇ ਉਹ ਕਾਰਨ ਦੱਸਦਾ ਵੀ ਕਿਉਂ ਨਹੀਂ ਹੋਇਆ ਉਹ ਕਹਿੰਦਾ ਅੱਗੇ ਜੇ ਮੈਨੂੰ ਤੁਸੀਂ ਵੋਟਾਂ ਪਾ ਦੋਗੇ ਤੇ ਬਾਕੀ ਦੇ ਹੱਥ ਵੀ ਪੂਰੇ ਹੋ ਜਾਣਗੇ ਵੋਟ ਦਾ ਇਹ ਇੱਥੇ ਜਿਹੜਾ ਵੋਟਰ ਦਾ ਲੋਕਾਂ ਦੇ ਇਮਾਨਤ ਦਾ ਪੋਲੀਟੀਕਲ ਪਾਰਟੀਆਂ ਨੇ ਸਭ ਕੋ ਪੁੱਛਣ ਵਾਲੇ ਨਹੀਂ ਕੋਈ ਪੁੱਛਦਾ ਹੀ ਨਹੀਂ ਕਿ ਜਦ 5 ਸਾਲ ਪਹਿਲਾਂ ਵੀ ਤੁਹਾਨੂੰ ਵੋਟਾਂ ਪਾਈਆਂ ਸੀ ਤੁਸੀਂ ਕੀ ਕੀਤਾ ਉੱਤੋਂ ਪਹਿਲਾਂ ਵੀ ਪਾਈਆਂ ਸੀ ਕੋਈ ਹੋਰੋਂ ਕੀ ਕੀਤਾ ਉਹਦੇ ਤੋਂ ਪਹਿਲਾਂ ਵੀ ਪਾਈਆਂ ਸੀ ਕੋਈ ਨਹੀਂ ਪੁੱਛਦਾ ਉਹ ਹੀ ਲੀਡਰ ਦੁਬਾਰਾ ਹੁੰਦੇ ਹੱਥ ਜੋੜਦੇ ਆ ਹਰ ਇੱਕ ਪਾਸੇ ਤਾਰਾ ਸੋ ਨਹੀਂ ਖੜ ਜਾਂਦੇ ਆ ਦੂਜੇ ਪਾਸੇ ਕੰਵੈਂਸਿੰਗੋ ਨਹੀਂ ਖੜ ਜਾਂਦੇ ਆ ਵੋਟਾਂ ਲੈ ਕੇ ਫਿਰ 50 ਸਾਲਾਂ ਬਾਅਦ ਜਿੱਤ ਜਾਂਦੇ ਇਹ ਤਾਂ ਸਭ ਤੁਹਾਡੀ ਜਾਂ ਸਾਡੀ ਕਿਸਮਤ ਚੰਗੀ ਸੀਗੀ ਕਿ ਇਸ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਬਣਦੀ ਸੀਗੀ ਅਰਵਿੰਦ ਕੇਰਿਵਾਲ ਜੀ ਨੇ ਪਾਰਟੀ ਬਣਾਉਣੀ ਹੀ ਭਗਵੰਤ ਮਾਨ ਜੀ ਨੇ ਪੰਜਾਬ ਚਗਵਾਈ ਕਰਦੀ ਸੀ ਇਹ ਜਿਹੜੇ ਖਾਨਦਾਨ ਨੇ ਪੀੜੀ ਦਰ ਪੀੜੀ ਜੋ ਤੁਰੇ ਆਉਂਦੇ ਆ ਦਾਦਾ ਮੰਤਰੀ ਹੀ ਪਪਾ ਐਮਪੀ ਸੀਗਾ ਅਤੇ ਐਮਐਲਏ ਸੀਗਾ ਹੋਰ ਕੁੜੀ ਆ ਹੁਣ ਫਲਾਣਾ ਆ ਇਹ ਪੀੜੀ ਦਰ ਪੀੜੀ ਕੰਮ ਤੁੜਿਆ ਹੁੰਦਾ ਸੀਗਾ ਇਹ ਤਾਂ ਮਾਨ ਨੇ ਇਹਦੇ ਮਾਸਟਰ ਵੀ ਦੱਸ ਸਕਦਾ ਮੁੰਡੇ ਨੇ ਪੰਜਾਬ ਚੋਂ ਕੰਮ ਖਤਮ ਕੀਤਾ ਨਹੀਂ ਤੇ ਉਹੋ ਹੀ ਖਾਂਦਾ ਨਾਈ ਦੰਦੇ ਬਾਦਲ ਕੇ ਸਿੱਧੂ ਕੇ ਬਾਜਵੇ ਬਰਾੜ ਉਹ ਹੀ ਪੰਜਾਹ ਖੰਡਾਂ ਤੇ ਕਾਲੀਆਂ ਦਾ ਰਾਜ ਚ ਕਾਂਗਰਸ ਦਾ ਉਹੀ ਆਈ ਜਾਂਦੇ ਸੀਗੇ ਇਹ ਤੇ ਮਾਨ ਨੇ ਆ ਕੇ ਖਤਮ ਕੀਤਾ ਤੁਹਾਡੇ ਤੋਂ ਆਏ ਅਸੀਂ ਤੁਹਾਡੇ ਤੋਂ ਹੁੜੇ ਹੀ ਬਾਜਾ ਸਾਹਿਬ ਬੋਲ ਕੇ ਗਏ ਉਹ ਮੈਨੂੰ ਗਏ ਤੁਸੀਂ ਮੇਰਾ ਇਸ਼ਾਰਾ ਸਮਝ ਗਏ ਸਭ ਇਸ ਪਾਰਟੀ ਜਹੀ ਕੰਮ ਕਰਦੇ ਆ ਜਸਪਾਰਟੀ ਦਾ ਕੌਮੀ ਕਨਵੀਨਰ ਮੋਦੀ ਨੇ ਡਰਦਿਆਂ ਜੇਲ੍ਹ ਚ ਦਿੱਤਾ ਜਸਪਾਰਟੀ ਦਾ ਪੰਜਾਬ ਦਾ ਪ੍ਰਧਾਨ ਭਗਵੰਤ ਮਾਨ ਸਾਡਾ ਉੱਤੇ ਪਤਵਾਰਵਾਦ ਵਾਲਾ ਕੋਈ ਸ਼ਬਦ ਦੀ ਯੂਜ਼ ਕੀਤਾ ਜਾ ਸਕਦਾ ਇਹ ਗੱਲ ਆਪਣੇ ਦਿਮਾਗ ਚ ਅਸ਼ਾਰਾ ਜਦੋਂ ਆਊਗਾ ਅਸ਼ਾਰਾ ਕਿ ਪਾਰਟੀ ਵੱਲ ਕਰਕੇ ਆਊਗਾ ਸਰ ਇਦਾਂ ਇਸ਼ਾਰੇ ਦੇਉਂਦੇ ਪਾਰਟੀ ਜੇ ਤੂੰ ਇੱਕ ਬੁਲਾਉਂਦਾ ਇਹ ਤਾਂ ਬੱਚਿਆਂ ਨੂੰ ਸਿੱਖਿਆ ਦੇ ਦੇਣਾ ਕਿ ਜਾਂ ਲੋਕ ਸੇਵਾ ਕਿੱਦਾਂ ਕਰਨੀ ਹੈ ਤੁਸੀਂ ਬਾਹਰ ਦੇ ਦੇਸ਼ਾਂ 'ਚ ਜਾਂਦੇ ਹੋ ਇਹ ਇੱਥੇ ਆ ਕੇ ਦੇਖੋ ਲੋਕਾਂ ਦਾ ਹਾਲ ਕੀ ਹੈ ਸਰ ਕੋਈ ਕੁਰਸੀ ਨਹੀਂ ਆਏ ਕੋਈ ਸ਼ੌਂਕ ਦੀ ਹੈ ਕੁਰਸੀ ਦਾ ਕੋਈ ਸ਼ੌਂਕ ਨਹੀਂ ਵੱਡੇ ਵੱਡੇ ਘਰਾਂ ਦਾ ਵੱਡੇ ਵੱਡਿਆ ਗੱਡੀਆਂ ਦਾ ਬਸ ਆ ਸ਼ੌਂਕ ਸੀਗਾ ਆਹ ਸ਼ੌਕ ਪੂਰੇ ਕਰਦੇ ਸਰ ਜਿਹੜੇ ਕੰਮ ਕਿਸੇ ਨੇ ਨਹੀਂ ਕੀਤੇ ਤੁਹਾਨੂੰ ਕਰਕੇ ਦਿਖਾਉਣੇ ਆ ਤੁਸੀਂ ਆਪਣੇ ਬੱਚਿਆਂ ਨੂੰ ਦੱਸਿਆ ਕਰੋਗੇ ਕਿ ਅਸੀਂ ਕਦੀ ਵੋਟ ਪਾਈ ਸੀ ਤੁਸੀਂ ਦੱਸਿਆ ਕਰੋਗੇ ਕਿ ਜੇਸ ਬੰਦੇਦਵੀ ਭਾਈ ਜੀ ਵੋਟਾਂ ਪਾਈਆਂ ਕਲਦੀਪ ਸਿੰਘ ਧਾਲੀਵਾਲ ਨੂੰ